ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਖਾਂ ਦਾ ਕੈਂਪ ਲੱਗ ਰਿਹਾ ਜੀ ਕੱਲ ਨੂੰ, ਸਾਡੇ ਦੋ ਛੋਟੇ ਭਰਾ ਵੀਰਿੰਦਰ ਸਿੰਘ ਗਰੇਵਾਲ ਤੇ ਸਰਬਜੀਤ ਸਿੰਘ ਗਰੇਵਾਲ ਦੀ ਯਾਦ ਵਿੱਚ। ਕੱਲ ਨੂੰ ਅੱਖਾਂ ਦੇ ਫ੍ਰੀ ਚੈੱਕਅਪ ਕੀਤੇ ਜਾਣੇ ਆ ਤੇ ਫ੍ਰੀ ਆਪਰੇਸ਼ਨ ਕੀਤੇ ਜਾਣੇ ਆ, ਐਨਕਾਂ ਦਿੱਤੀਆਂ ਜਾਣੀਆਂ। ਜੇ ਕਿਸੇ ਦੀ ਅੱਖ ਦੇ ਵਿੱਚ ਟੇਢਾ ਪਾਣਾ, ਕੋਈ ਤੀਰ ਮਾਰਦਾ ਕੋਈ ਬੱਚਾ, ਜਿਵੇਂ ਕਹਿ ਦਈਏ ਦੋਨੋਂ ਅੱਖਾਂ ਆਪਸ ਵਿੱਚ ਨਹੀਂ ਮੇਲ ਖਾਂਦੀਆਂ, ਉਹ ਵੀ ਆਪਰੇਸ਼ਨ ਬਿਲਕੁਲ ਮੁਫਤ ਕੀਤੇ ਜਾਣੇ ਆ। ਧੰਨਵਾਦ ਕਰਦੇ ਹਾਂ ਰੂਬੀ ਨੈਲਸਨ ਮੈਮੋਰੀਅਲ ਹਸਪੀਟਲ ਜਲੰਧਰ ਦਾ, ਜਿਨ੍ਹਾਂ ਨੇ ਮਾਹਰ ਡਾਕਟਰਾਂ ਦੀ ਟੀਮ ਨੇ ਆ ਕੇ ਸਾਰਾ ਆਪਰੇਸ਼ਨ ਕਰਨੇ ਆ ਤੇ ਚੈੱਕਅਪ ਕਰਨੇ ਆ। ਤੇ ਦੂਸਰਾ ਧੰਨਵਾਦ ਕਰਦੇ ਹਾਂ ਜੀ Lions Club of U K Barking ਦਾ, ਜਿਹਦੇ ਵਿੱਚ ਲਾਇਨਸ ਜਸਪਾਲ ਸਿੰਘ ਹੁੰਜਣ ਜੀ ਤੇ ਨਾਲ ਭੁਪਿੰਦਰ ਸਿੰਘ ਜੀ ਜੰਡੂ, ਉਹਨਾਂ ਦਾ, ਜਿਨ੍ਹਾਂ ਨੇ ਕੈਂਪ ਨੂੰ ਸਪਾਂਸਰ ਕੀਤਾ, ਤਾਂ ਜੋ ਸਾਡੇ ਛੋਟੇ ਭਰਾਵਾਂ ਦੀ ਯਾਦ ਨੂੰ ਸਮਰਪਿਤ ਉਸ ਵਕਤ ਦੀ ਦੁੱਖ ਭਰੀ ਤਕਲੀਫ ਦੇ ਨਾਲ ਭਰੀ ਹੋਈ ਇਹ ਘੜੀ, ਜਿਹੜੀ ਸੋਲਾਂ ਮਾਰਚ ਵਾਲਾ ਦਿਨ, ਉਹਦੇ ਵਿੱਚ ਅਸੀਂ ਕਿਸੇ ਮਾਂ ਦੀਆਂ ਅੱਖਾਂ ਦੀ ਰੋਸ਼ਨੀ, ਕਿਸੇ ਬਾਪੂ ਦੀਆਂ ਅੱਖਾਂ ਦੇ ਰੰਗ ਭਰ ਸਕੀਏ। ਇਹ ਸਾਡੀ ਛੋਟੀ ਜੀ ਕੋਸ਼ਿਸ਼ ਆ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਗਿਣਤੀ 'ਚ ਬਾਪੂ ਬਜ਼ੁਰਗਾਂ ਨੂੰ ਲੈ ਕੇ ਇਸ ਅੱਖਾਂ ਦੇ ਕੈਂਪ ਵਿੱਚ ਪਹੁੰਚੋ। ਸੇਵਾਦਾਰ ਭੈਣ ਭਰਾਵਾਂ ਨੂੰ ਵੀ ਬੇਨਤੀ ਆ, ਵਲੰਟੀਅਰ ਵੀਰਾਂ ਨੂੰ ਭੈਣਾਂ ਨੂੰ ਬੇਨਤੀ ਆ ਵੀ ਤੁਸੀਂ ਐਤਵਾਰ ਵਾਲੇ ਦਿਨ ਸਵੇਰਿਓਂ ਟਾਈਮ ਨਾਲ ਪਹੁੰਚ ਕੇ ਆਪਣੀਆਂ ਆਪਣੀਆਂ ਡਿਊਟੀਆਂ ਸੰਭਾਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।